ਕੋਈ ਵੀ ਕੰਮ ਅੜਿਆ, ਕੋਈ ਵੀ ਰੁਕਿਆ ਕੰਮ, ਤੁਸੀਂ ਮਹਾਰਾਜ ਦੀ ਕਿਰਪਾ ਨਾਲ ਵਿਸ਼ਵਾਸ ਕਰਕੇ ਆਓ। ਇੱਕ ਚੁਪਹਿਰਾ, ਦੋ ਚੁਪਹਿਰਾ, ਤਿੰਨ ਚੁਪਹਿਰੇ, ਪੰਜ ਚੁਪਹਿਰੇ ਵੀ ਸੁੱਖ ਲੋਗੇ ਜਾਂ ਇੱਕ ਚੁਪਹਿਰੇ ਦੇ ਵਿੱਚ ਤੁਹਾਡਾ ਹੱਲ ਹੋਣਾ ਸ਼ੁਰੂ ਹੋ ਜਾਏਗਾ। ਬਾਕੀ ਜੇ ਕਿਸੇ ਨੂੰ ਵੀ ਕੋਈ ਤਕਲੀਫ ਹੈ, ਕੋਈ ਦਰਦ ਹੈ, ਦਵਾਈ ਤਾਂ ਲੈਣੀ ਹੈ, ਇੱਥੋਂ ਮਹਾਰਾਜ ਦੀ ਕਿਰਪਾ ਨਾਲ ਇੱਥੋਂ ਜੋਤ ਦਾ ਘਿਓ ਮਿਲਦਾ, ਉਹ ਘਿਓ ਨੂੰ ਲਗਾਇਆ ਜਾਵੇ। ਜਿੱਥੇ ਵੀ ਤਕਲੀਫ ਹੈ, ਮਹਾਰਾਜ ਦੀ ਕਿਰਪਾ ਨਾਲ ਥੋੜ੍ਹੇ ਹੀ ਦਿਨਾਂ ਦੇ ਵਿੱਚ ਹੱਲ ਹੋਣਾ ਸ਼ੁਰੂ ਹੋ ਜਾਂਦਾ।
ਸਾ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿਨ੍ਹਾਂ ਤੇ ਦੁਆਰੇ ਤੇ ਸੰਗਤਾਂ ਸਾਰੀਆਂ ਹੀ ਨਮਸਤਕ ਹੋਣ ਆਉਂਦੀਆਂ ਨੇ। ਸੱਚੇ ਪਾਤਸ਼ਾਹ ਸੰਗਤਾਂ ਨੂੰ ਬਹੁਤ ਹੀ ਨਾਮਦਾਨ ਮਿਲਦਾ ਹੈਗਾ। ਜੋ ਵੀ ਬਿਨ ਮੰਗੀਆਂ ਮੁਰਾਦਾਂ ਨੇ, ਸੱਚੇ ਪਾਤਸ਼ਾਹ ਉਹਨਾਂ ਦੀਆਂ ਪੂਰੀਆਂ ਕਰਦੇ ਨੇ। ਮੈਂ ਸਾਰੀ ਸੰਗਤ ਨੂੰ ਇਹੀ ਕਹਿਣਾ ਚਾਹਾਂਗੀ ਕਿ ਸੱਚੇ ਪਾਤਸ਼ਾਹ ਸਾਰਿਆਂ ਤੇ ਆਪਣੀ ਮਿਹਰ ਭਰਿਆ ਹੱਥ ਰੱਖਣ। ਸਾਰੀ ਸੰਗਤਾਂ ਜ਼ਰੂਰ ਤੇ ਜ਼ਰੂਰ ਜਪ ਤਪ ਸਮਾਗਮ ਤੇ ਆਇਆ ਕਰਨ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦਿਆਂ ਨੂੰ?
ਮੈਨੂੰ ਤਾਂ ਜੀ ਅਜੇ ਥੋੜ੍ਹਾ ਹੀ ਟਾਈਮ ਹੋਇਆ ਹੈ ਜੀ ਆਉਂਦਿਆਂ ਨੂੰ ਇੱਥੇ।
ਕਿੰਨਾ ਕੁ ਸਕੂਨ ਮਿਲਦਾ ਇੱਥੇ ਆ ਕੇ?
ਇੱਥੇ ਆ ਕੇ ਬਹੁਤ ਹੀ ਜ਼ਿਆਦਾ ਸੁੱਖ ਮਿਲਦਾ ਹੈ, ਨਾਮਦਾਨ ਮਿਲਦਾ ਹੈ, ਨਾਮ ਸਿਮਰਨ ਨਾਲ ਜੁੜੀਦਾ ਹੈ, ਸਾਰਾ ਦਿਨ ਸੇਵਾ ਕਰੀਦੀ ਹੈ। ਸੱਚੇ ਪਾਤਸ਼ਾਹ ਆਪੇ ਹੀ ਆਪਣੀ ਮਿਹਰ ਕਰਦੇ ਨੇ ਸੱਚੇ ਪਾਤਸ਼ਾਹ।
ਜਿਵੇਂ ਬਾਕੀਆਂ ਦੀਆਂ ਵਿਸ਼ੇਸ ਪੂਰੀਆਂ ਹੋਈਆਂ, ਤੁਹਾਡੀ ਵੀ ਹੋਈ ਹੋਈ?
ਹਾਂਜੀ, ਮੇਰੀ ਵੀ ਵਿਸ਼ ਪੂਰੀ ਹੋਈ ਹੈ ਜੀ। ਬੇਟੀ ਦੀ ਜੋਬ ਬਹੁਤ ਅੱਛੀ ਸਕੂਲ 'ਚ ਲੱਗ ਗਈ ਹੈਗੀ ਹੈ। ਬਾਬਾ ਦੀਪ ਸਿੰਘ ਜੀ ਨੇ ਹੀ ਪੂਰੀ ਕੀਤੀ ਹੈ। ਬੱਚੇ ਦਾ ਕੰਮਕਾਰ ਨਹੀਂ ਸੀਗਾ, ਬੱਚੇ ਦਾ ਕੰਮਕਾਰ ਵੀ ਵਧੀਆ ਹੈਗਾ ਬਾਬਾ ਜੀ ਦੀ ਕਿਰਪਾ ਨਾਲ। ਰੋਜ਼ ਬੇਟਾ ਵੀ ਨਾਲ ਹੀ ਸਵੇਰੇ ਆਉਂਦਾ ਹੈਗਾ ਜੀ।
ਹਾਂਜੀ, ਕੀ ਨਾਮ ਤੁਹਾਡਾ?
ਇਸ਼ਵਿੰਦਰ ਕੌਰ।
ਅੱਛਾ, ਹਰੇਕ ਬੁੱਧਵਾਰ ਆਉਂਦੇ ਹੋ ਤੁਸੀਂ?
ਹਾਂਜੀ, ਮੇਰੀ ਗੁਰੂ ਘਰ ਸੇਵਾ ਲੱਗਦੀ ਹੈ ਇੱਥੇ ਜੋੜੇ ਘਰ 'ਚ। ਹਾਂਜੀ।
ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਤੁਸੀਂ ਇੱਥੇ ਆਉਂਦੇ?
ਬਹੁਤ ਵਧੀਆ ਮਹਿਸੂਸ ਹੁੰਦਾ ਹੈ। ਅਸੀਂ ਤਾਂ ਸੋਚਦੇ ਹਾਂ ਵੀ ਅਸੀਂ ਕੰਮ ਛੱਡ ਕੇ ਇੱਥੇ ਆ ਜਾਈਏ, ਬਸ ਬਾਬਾ ਜੀ ਦੇ ਹਜ਼ੂਰੀ 'ਤੇ ਆ ਜਾਈਏ ਇੱਥੇ। ਬਹੁਤ ਮਜ਼ਾ ਆਉਂਦਾ ਹੈ, ਸਕੂਨ ਮਿਲਦਾ ਇੱਥੇ ਆ ਕੇ ਸਾਨੂੰ।
ਮਤਲਬ ਜਿਵੇਂ ਲੋਕਾਂ ਦੀਆਂ ਵਿਸ਼ੇਸ ਪੂਰੀਆਂ ਹੋਈਆਂ, ਤੁਹਾਡੀ ਵੀ ਪੂਰੀ ਹੋਈ ਆ?
ਜੀ ਬਾਬਾ ਜੀ, ਅਸੀਂ ਵਿਸ਼ ਤਾਂ ਕਦੀ ਬਾਬਾ ਜੀ ਕੋਲ ਕਦੀ ਮੰਗਿਆ ਨਹੀਂ, ਆਪਣੇ ਆਪ ਹੀ ਬਾਬਾ ਜੀ ਨੇ ਬਹੁਤ ਕੁਛ ਦੇ ਦਿੱਤਾ ਸਾਨੂੰ, ਬਹੁਤ ਜ਼ਿਆਦਾ ਕੁਛ ਦੇ ਦਿੱਤਾ ਹੈਗਾ ਆ। ਬਹੁਤ ਸ਼ੁਕਰਾਨਾ ਕਰਦੇ ਬਾਬਾ ਜੀ, ਅੱਗੇ ਵੀ ਸਾਡਾ ਇੱਦਾਂ ਹੀ ਸਾਥ ਦਿੰਦੇ ਰਹੀਓ ਬਸ।
ਮਤਲਬ ਹਰ ਬੁੱਧਵਾਰ ਆਉਣਾ ਹੀ ਆਉਣਾ?
ਹਾਂਜੀ, ਮੈਂ ਨਾਗਾ ਨਹੀਂ ਪਾਉਂਦੀ। ਮੈਂ ਜੋਬ ਤੋਂ ਹਰ ਬੁੱਧਵਾਰ ਦੀ ਛੁੱਟੀ ਲਿੱਤੀ ਹੋਈ ਆ ਵੀ ਮੈਂ ਬੁੱਧਵਾਰ ਜਾਣਾ ਹੀ ਜਾਣਾ, ਜੋ ਮਰਜ਼ੀ ਹੋ ਜਾਵੇ। ਹਾਂਜੀ।
ਕਦੋਂ ਦਾ ਮਤਲਬ ਤੁਸੀਂ ਪੱਕਾ ਬਣਾਇਆ ਕਿ ਹੁਣ ਮਤਲਬ ਅੱਜ ਬੁੱਧਵਾਰ ਤੋਂ ਬਾਅਦ ਨਾਗਾ ਨਹੀਂ ਪਾਉਣਾ?
ਜੀ, ਮੈਨੂੰ ਅੱਠ ਮੰਥ ਹੋ ਗਏ ਨੇ ਇੱਥੇ ਆਏ ਨੂੰ, ਅੱਠ ਨੌ ਮੰਥ ਹੋ ਗਏ ਆ। ਪਹਿਲਾਂ ਮੈਂ ਚੁਪਹਿਰਾ ਸਾਹਿਬ ਕੱਢਦੀ ਸੀਗੀ, ਬਾਬਾ ਜੀ ਨੇ ਮੈਨੂੰ ਆਪ ਹੀ ਸੇਵਾ ਦਿੱਤੀ ਹੈ ਜੋੜੇ ਘਰ ਦੇ ਵਿੱਚ। ਆਪਣੇ ਆਪ ਹੀ ਜੋੜੇ ਘਰ 'ਚ ਆਉਂਦੇ ਹਾਂ, ਸੇਵਾ ਕਰੀਦੀ ਹੈ। ਬਹੁਤ ਸ਼ੁਕਰਾਨਾ ਕਰਦੇ ਹਾਂ ਬਾਬਾ ਜੀ ਨੇ ਤੁਸੀਂ ਆਪ ਸਾਨੂੰ ਸੇਵਾ ਦਿੱਤੀ ਹੈਗੀ ਆ।
ਕਿੰਨੇ ਕੁ ਚੇਂਜਸ ਆਏ
ਬਹੁਤ ਵਧੀਆ ਸਕੂਨ ਮਿਲਦਾ ਹੁਣ ਇੱਥੇ ਆ ਕੇ, ਬਹੁਤ ਵਧੀਆ ਹੋ ਰਿਹਾ ਸਾਡੇ ਨਾਲ ਤੇ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਲਗਭਗ ਇੱਥੇ ਆਉਂਦੇ ਨੂੰ ਅੱਜ ਸਾਲ ਡੇਢ ਸਾਲ ਹੋ ਗਿਆ। ਗੁਰੂ ਸਾਹਿਬ ਦੀ ਮਿਹਰ ਕਿਰਪਾ ਦੇ ਨਾਲ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਿਹਰ ਕਿਰਪਾ ਦੇ ਨਾਲ ਹਰ ਬੁੱਧਵਾਰ ਨੂੰ ਮਹਾਰਾਜ ਆਪ ਹੀ ਸਿਰ ਤੇ ਹੱਥ ਰੱਖ ਕੇ ਲੈ ਕੇ ਆ ਜਾਂਦੇ ਨੇ। ਜਦੋਂ ਵੀ ਕੋਈ ਬੁੱਧਵਾਰ ਨੂੰ ਲੱਗਦਾ ਹੈ ਕਿ ਹੁਣ ਐਤਕੀ ਨਹੀਂ ਜਾਇਆ ਜਾਏਗਾ, ਤਾਂ ਮਹਾਰਾਜ ਕੋਈ ਨਾ ਕੋਈ ਐਸਾ ਆਪਣਾ ਖੇਡ ਕਰਦੇ ਆ, ਕਾਰਜ ਕਰਦੇ ਆ ਕਿ ਉਹ ਆਪੇ ਹੀ ਕੰਮ ਸਫਲ ਹੋ ਜਾਂਦਾ ਅਤੇ ਮਹਾਰਾਜ ਆਪੇ ਹੀ ਲੈ ਆਉਂਦੇ ਨੇ, ਟਾਈਮ ਨਾਲ ਲੈ ਆਉਂਦੇ ਨੇ। ਕਦੀ ਕੋਈ ਬੱਚਿਆਂ ਨੂੰ ਵੀ ਪ੍ਰਤੀ ਵੀ ਦਿੱਕਤ ਹੋ ਜਾਂਦੀ ਹੈ, ਸਕੂਲੋਂ ਲਿਆਉਣਾ ਜਾਂ ਕਰਨਾ, ਪਰ ਮਹਾਰਾਜ ਆਪੇ ਹੀ ਕੋਈ ਨਾ ਕੋਈ ਹੱਲ ਕੱਢ ਦਿੰਦੇ, ਆਪੇ ਹੀ ਆਪਣੇ ਦਰ 'ਤੇ ਲੈ ਆਉਂਦੇ ਆ। ਜਿਵੇਂ ਕਿ ਕਿਹਾ ਜਾਂਦਾ ਹੈ ਕਿ ਜਿਸ ਨੂੰ ਤੇਰੀ ਮਿਹਰ ਸੋ ਤੇਰੀ ਬੰਦਗੀ, ਮਹਾਰਾਜ ਆਪ ਹੀ ਮਿਹਰ ਕਿਰਪਾ ਕਰਦੇ ਆ। ਇਸ ਸਥਾਨ ਦੀ ਇੰਨੀ ਮਹਾਨਤਾ ਹੈ, ਜੇ ਤੁਸੀਂ ਕੁਛ ਵੀ ਆਪਣੇ ਮਨ ਦੇ ਵਿੱਚ ਸੋਚ ਕੇ ਆਓਗੇ, ਜੇ ਤੁਹਾਡੀ ਕੋਈ ਵੀ ਕੰਮ ਅੜਿਆ, ਕੋਈ ਵੀ ਰੁਕਿਆ ਕੰਮ, ਤੁਸੀਂ ਮਹਾਰਾਜ ਦੀ ਕਿਰਪਾ ਨਾਲ ਵਿਸ਼ਵਾਸ ਕਰਕੇ ਆਓ, ਇੱਕ ਚੁਪਹਿਰਾ, ਦੋ ਚੁਪਹਿਰਾ, ਤਿੰਨ ਚੁਪਹਿਰੇ, ਪੰਜ ਚੁਪਹਿਰੇ ਵੀ ਸੁੱਖ ਲਓਗੇ ਜਾਂ ਇੱਕ ਚੁਪਹਿਰੇ ਦੇ ਵਿੱਚ ਤੁਹਾਡਾ ਹੱਲ ਹੋਣਾ ਸ਼ੁਰੂ ਹੋ ਜਾਏਗਾ। ਮਹਾਰਾਜ ਮਿਹਰ ਕਿਰਪਾ ਕਰਨਗੇ। ਬਾਕੀ ਜੇ ਕਿਸੇ ਨੂੰ ਵੀ ਕੋਈ ਤਕਲੀਫ ਹੈ, ਕੋਈ ਦਰਦ ਹੈ, ਦਵਾਈ ਤਾਂ ਲੈਣੀ ਹੈ, ਇੱਥੋਂ ਮਹਾਰਾਜ ਦੀ ਕਿਰਪਾ ਨਾਲ ਇੱਥੋਂ ਜੋਤ ਦਾ ਘਿਓ ਮਿਲਦਾ। ਦੇਗ ਪ੍ਰਸ਼ਾਦ ਜਿੱਥੋਂ ਆਪਾਂ ਅੰਦਰੋਂ ਲੈਂਦੇ ਹਾਂ ਨਾ, ਉੱਥੇ ਦੇਗ ਦਾ ਆਪਣਾ ਘਿਓ ਮਿਲਦਾ, ਕੜਾਹ ਪ੍ਰਸ਼ਾਦ ਦਾ, ਆਪਣਾ ਜੋਤ ਦਾ ਘਿਓ, ਉਹ ਘਿਓ ਨੂੰ ਲਗਾਇਆ ਜਾਵੇ ਜਿੱਥੇ ਵੀ ਤਕਲੀਫ ਹੈ, ਮਹਾਰਾਜ ਦੀ ਕਿਰਪਾ ਨਾਲ ਥੋੜ੍ਹੇ ਹੀ ਦਿਨਾਂ ਦੇ ਵਿੱਚ ਹੱਲ ਹੋਣਾ ਸ਼ੁਰੂ ਹੋ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।